ਬੇਟਾ ਸੀ ਇੱਕ ਜਵਾਨ, ਪੂਰਾ ਪੜ੍ਹਿਆ ਲਿਖਿਆ, ਮਾਂ ਨੇ ਪੜ੍ਹਾਇਆ ਲਿਖਾਇਆ, ਉਹ ਵੀ ਇਸ ਦੁਨੀਆ ਤੋਂ ਚਲਿਆ ਗਿਆ। ਕਿਉਂਕਿ ਬੇਟੇ ਦੀ ਵੀ ਡੈਥ ਇੱਥੇ ਸਾਡੇ ਹੱਥਾਂ 'ਚ ਹੀ ਹੋਈ, ਬਾਪੂ ਵੀ ਇੱਦਾਂ ਹੀ ਚਲੇ ਗਏ। ਤੇ ਫਿਰ ਮਾਤਾ ਹੁਣ ਇਕੱਲੇ ਸੀ, ਕੁੜੀਆਂ ਦੇ ਕੋਲੇ ਕਿੰਨਾ ਕੁ ਟਾਈਮ ਰਹਿੰਦੇ। ਫਿਰ ਇੱਥੇ ਹੁਣ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਮੈਂਬਰ ਨੇ ਮਾਤਾ ਜੀ। ਮਾਤਾ ਹਰਪਾਲ ਕੌਰ ਜੀ ਅੱਜ ਆਪਣੇ ਬੇਟੀ ਦੇ ਨਾਲ ਚੱਲੇ ਨੇ, ਵੈਸੇ ਮਿਲਣ ਵਾਸਤੇ ਹੀ ਚੱਲੇ ਨੇ। ਕਿੰਨੇ ਦਿਨਾਂ ਨੂੰ ਮੁੜਿਆਂਗੀ?
ਆਜੂੰਗੀ ਜੀ ਐਤਵਾਰ ਜੀ, ਸੋਮਵਾਰ।
ਐਤਵਾਰ ਜਾਂ ਸੋਮਵਾਰ ਤਾਂ ਐਤਵਾਰ ਤਾਂ ਹਰ ਸੱਤਾਂ ਦਿਨਾਂ ਬਾਅਦ ਆਉਂਦਾ ਵਾ, ਕਿਹੜੇ ਐਤਵਾਰ?
ਹਜੇ ਬੁੱਧਵਾਰ ਨੂੰ ਆਇਆ।
ਅਹ ਆ ਜੀ ਫਿਰ ਐਤਵਾਰ, ਠੀਕ ਆ। ਬੇਬੇ ਤਕੜੀ ਆ, ਚੱਲੀ ਆ ਹੁਣ ਤੂੰ ਕੁੜੀ ਕੋਲੇ?
ਹਾਂਜੀ, ਥੋੜੇ ਦਿਨ ਨੂੰ, ਥੋੜੇ ਦਿਨਾਂ ਨੂੰ ਆ ਜੀ।
ਲੈ ਚਲ, ਰੋਇਆ ਨਾ ਕਰ ਹਰਪਾਲ ਕੁਰੇ, ਰੋਇਆ ਨਾ ਕਰ ਮਾਂ, ਮੈਂ ਵੀ ਤੇਰਾ ਪੁੱਤ ਨਹੀਂ ਗਾ। ਹੂੰ ਮੈਂ ਵੀ ਰਵਨੀਤ ਆ। ਹੂੰ ਹੂੰ ਰੋਣਾ ਨਹੀਂ ਗਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਾਤਾ ਹਰਪਾਲ ਕੌਰ ਜੀ ਅੱਜ ਆਪਣੇ ਬੇਟੀ ਦੇ ਨਾਲ ਚੱਲੇ ਨੇ, ਵੈਸੇ ਮਿਲਣ ਵਾਸਤੇ ਹੀ ਚੱਲੇ ਨੇ, ਪਰ ਇਸ ਮਾਂ ਦੀ ਤਕਲੀਫ ਆ ਜਿਹੜੀ, ਦੇਖੋ ਦੋਨੋਂ ਲੱਤਾਂ ਮਾਤਾ ਦੀਆਂ ਹੈ ਨਹੀਂ ਗੀਆਂ, ਪਲਾਸਟਿਕ ਦੀਆਂ ਲੱਤਾਂ ਲੱਗੀਆਂ ਹੋਈਆਂ। ਬੇਟਾ ਸੀ ਇੱਕ ਜਵਾਨ, ਪੂਰਾ ਪੜ੍ਹਿਆ ਲਿਖਿਆ, ਮਾਂ ਨੇ ਪੜ੍ਹਾਇਆ ਲਿਖਾਇਆ, ਉਹ ਵੀ ਇਸ ਦੁਨੀਆ ਤੋਂ ਚਲਿਆ ਗਿਆ। ਸਿਰ ਦਾ ਸਾਈਂ ਸੀ ਮਾਤਾ ਦੇ ਪਤੀ, ਉਹਨਾਂ ਨੂੰ ਅਧਰੰਗ ਹੋ ਗਿਆ, ਬਹੁਤ ਔਖੇ ਰਹੇ ਉਹ ਵੀ ਵਿਚਾਰੇ, ਉਹ ਵੀ ਇਸ ਦੁਨੀਆ ਤੋਂ ਚਲੇ ਗਏ। ਘਰ-ਬਾਰ ਵੀ ਵਿਕ ਗਿਆ ਇਲਾਜ ਕਰਾਉਂਦਿਆਂ ਕਰਾਉਂਦਿਆਂ ਦਾ। ਮਾਤਾ ਨੂੰ ਸ਼ੂਗਰ ਸੀ, ਮਾਤਾ ਦੀਆਂ ਲੱਤਾਂ ਕੱਟੀਆਂ ਗਈਆਂ। ਦੋ ਬੇਟੀਆਂ ਸੀ, ਉਹ ਵੀ ਔਖਿਆਂ ਸੌਖਿਆਂ ਵਿਆਹ ਲੀਆਂ। ਤੇ ਹੁਣ ਮਾਤਾ ਜੀ ਦਾ ਇਕੱਲਿਆਂ ਦਾ ਰਹਿਣਾ ਪਿਛਲੇ ਸਾਲ ਡੇਢ ਸਾਲ ਤੋਂ ਬਾਪੂ ਜੀ ਚੜ੍ਹਾਈ ਕਰ ਗਏ, ਉਦੋਂ ਪਹਿਲਾਂ ਦੋਨੇ ਜਣੇ ਰਹੀ ਜਾਂਦੇ ਸੀ। ਚਲੋ ਅਸੀਂ ਜਿੰਨੀ ਕੁ ਸਪੋਰਟ ਕਰ ਸਕਦੇ ਸੀ, ਕਿਉਂਕਿ ਬੇਟੇ ਦੀ ਵੀ ਡੈਥ ਇੱਥੇ ਸਾਡੇ ਹੱਥਾਂ 'ਚ ਹੀ ਹੋਈ, ਬਾਪੂ ਵੀ ਇੱਦਾਂ ਹੀ ਚਲੇ ਗਏ। ਤੇ ਫਿਰ ਮਾਤਾ ਹੁਣ ਇਕੱਲੇ ਸੀ, ਕੁੜੀਆਂ ਦੇ ਕੋਲੇ ਕਿੰਨਾ ਕੁ ਟਾਈਮ ਰਹਿੰਦੇ। ਫਿਰ ਇੱਥੇ ਹੁਣ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਮੈਂਬਰ ਨੇ ਮਾਤਾ ਜੀ। ਤੇ ਐਸੀਆਂ ਮਾਵਾਂ ਨੇ ਸਾਡੀਆਂ, ਅਸੀਂ ਜਿਨ੍ਹਾਂ ਦੇ ਪੁੱਤ ਬਣੇ। ਮਾਤਾ ਜੀ ਦੇ ਪੁੱਤ ਦਾ ਨਾਂ ਰਵਨੀਤ ਸਿੰਘ ਸੀਗਾ। ਇਸ ਮਾਂ ਦੇ ਲਈ ਆਪਣੀ ਜ਼ਿੰਦਗੀ 'ਚੋਂ ਥੋੜ੍ਹਾ ਜਿਹਾ ਵੀ ਸਮਾਂ ਦੇ ਸਕੀਏ, ਗੁਰੂ ਕਿਰਪਾ ਕਰਨ। ਸਾਡੀ ਛੋਟੀ ਭੈਣ ਨੂੰ ਵੀ ਮਹਾਰਾਜ ਹਿੰਮਤ ਬਖਸ਼ਣ ਵੀ ਚਲੋ ਬੇਗਾਨੇ ਘਰ ਆ, ਜਿੰਨਾ ਕੁ ਸਮਾਂ ਹੁੰਦਾ ਆਉਂਦੀ ਆ। ਬੜੇ ਨੋਰਮਲ ਜਿਹੇ ਪਰਿਵਾਰ ਦੇ ਵਿੱਚ ਵਿਆਹੀ ਹੋਈ ਆ, ਕਿਰਤ ਕਰਕੇ ਰੋਟੀ ਖਾਂਦੀ, ਬੱਚੇ ਪਾਲਦੀ ਆ। ਨਿੱਕਾ ਜਿਹਾ ਘਰ ਆ, ਉੱਥੇ ਨਹੀਂ ਰੱਖ ਸਕਦੇ, ਪਰ ਬਹੁਤ ਐਸੇ ਵੀ ਨੇ ਭੈਣ ਭਰਾ, ਧੀਆਂ ਪੁੱਤ ਜਿਹੜੇ ਹੁੰਦਿਆਂ ਸੁੰਦਿਆਂ ਵੀ ਨਹੀਂ ਰੱਖਦੇ, ਕਿ ਮਗਰ ਤਾਂ ਆਉਂਦੀ ਆ, ਦੁੱਖ ਸੁੱਖ 'ਚ ਤਾਂ ਆਪਣੀ ਮਾਂ ਦੇ ਨਾਲ ਖੜਦੀ ਆ ਕੇ। ਧੰਨਵਾਦ ਆ ਮੈਨੂੰ ਭੈਣ ਦਾ ਵੀ। ਕਰਿਓ ਮੇਰੀ ਮਾਤਾ ਜੀ ਹਰਪਾਲ ਕੌਰ ਜੀ ਵਾਸਤੇ ਅਰਦਾਸ। waheguru ਜੀ ਕਾ ਖਾਲਸਾ, waheguru. ਠੀਕ ਆ ਮਾਂ, ਜਾ ਆਓ, ਫਿਰ ਮਿਲਦੇ ਆ।
ਹਾਂਜੀ, ਠੀਕ ਹੈ।
ਠੀਕ ਆ, ਠੀਕ ਆ ਮਾਂ, ਜਾ।
ਅੱਛਾ।
ਕਿੰਨੇ ਦਿਨਾਂ ਨੂੰ ਮੁੜੇਂਗੀ?
ਆ ਜੂੰਗੀ ਐਤਵਾਰ ਜਾਂ ਸੋਮਵਾਰ।
ਐਤਵਾਰ ਜਾਂ ਸੋਮਵਾਰ? ਤਾਂ ਐਤਵਾਰ ਤਾਂ ਹਰ ਸੱਤਾਂ ਦਿਨਾਂ ਬਾਅਦ ਆਉਂਦਾ ਵਾ, ਕਿਹੜੇ ਐਤਵਾਰ?
ਹਾਂ। ਨਹੀਂ, ਅੱਜ ਤਾਂ ਹਜੇ ਬੁੱਧਵਾਰ ਹੋਇਆ।
ਆ ਜੀ ਫਿਰ ਐਤਵਾਰ, ਠੀਕ ਆ? ਠੀਕ, ਰੋਣਾ ਨਹੀਂ।
ਹਾਂਜੀ।
ਠੀਕ।